ਜੇ ਕਮਲ ਵਾਲਿਆਂ ਨੂੰ ਲੈ ਲਿਆ ਨਾਲ ਇਹਨਾਂ ਨੇ, ਤਾਂ ਫਿਰ ਕੱਛੂ ਤੇ ਚੂਹੇ ਵਾਲੀ ਦੋਸਤੀ ਹੋ ਜਾਊਗੀ। ਕੱਛੂ ਤੇ ਚੂਹੇ ਦੀ ਦੋਸਤੀ ਹੋ ਗਈ, ਕਹਿੰਦੇ ਵੀ ਇਕੱਠੇ ਰਿਹਾ ਕਰਾਂਗੇ। ਦੋਨਾਂ ਨੇ ਆਪਸ ਚ ਪੂਛਾਂ ਬੰਨ੍ਹ ਲਈਆਂ ਵੀ ਇਕੱਠੇ ਰਿਹਾ ਕਰਾਂਗੇ। ਜਦੋਂ ਥੋੜੀ ਧੁੱਪ ਨਿਕਲੀ, ਕੱਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ। ਉਹ ਟੋਬੇ ਦੇ ਵਿੱਚ ਵੜ ਗਿਆ, ਥੱਲੇ ਚੱਲ ਗਿਆ, ਥੱਲੇ ਚੱਲ ਗਿਆ, ਚੂਹਾ ਡੁੱਬ ਕੇ ਮਰ ਗਿਆ। ਤੇ ਜਦੋਂ ਤੱਕ ਬਾਹਰ ਨਿਕਲਿਆ ਤਾਂ ਹਾਂ ਇੱਲ ਫਿਰਦੀ ਸੀ। ਇੱਲ ਨੇ ਦੇਖਿਆ ਵੀ ਚੂਹਾ ਮਰਿਆ ਪਿਆ। ਇੱਲ ਨੇ ਮਾਰਿਆ ਥੱਲੇ ਪੰਜਾ, ਚੂਹਾ ਚੱਕ ਲਿਆ, ਨਾਲ ਕੱਛੂ ਚੱਕਿਆ ਗਿਆ ਕਿਉਂਕਿ ਉਹਦੇ ਨਾਲ ਬੰਨਿਆ ਹੋਇਆ ਸੀ। ਸੌ ਦੋ ਸੌ ਫੁੱਟ ਤੋਂ ਕੱਛੂ ਕੱਛੂ ਥੱਲੇ ਡਿੱਗਿਆ, ਉਹ ਵੀ ਮਰ ਗਿਆ। ਸੋ ਹੁਣ ਮੈਨੂੰ ਨਹੀਂ ਪਤਾ ਇਹ ਚੋਂ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ, ਪਰ ਜੇ ਇਹਨਾਂ ਨੇ ਜੇ ਇਹਨਾਂ ਨੇ ਪੂਛਾਂ ਬੰਨ ਲਈਆਂ, ਇੱਕ ਦੂਜੇ ਨੂੰ ਮਾਰਨਗੇ ਬਸ।
ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਉਹ ਕੌਮਾਂ ਖਤਮ ਹੋ ਜਾਂਦੀਆਂ ਨੇ। ਸਾਡਾ ਤਾਂ ਵਿਰਸਾ ਭਰਿਆ ਪਿਆ ਕੁਰਬਾਨੀਆਂ ਨਾਲ। ਗੁਰੂ ਸਾਹਿਬ ਤੋਂ ਲੈ ਕੇ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਲੜਾਈਆਂ ਲੜ ਰਹੇ ਹਾਂ। ਜਦੋਂ ਬਾਬਰ ਨੂੰ ਜਾਬਰ ਕਿਹਾ ਸੀ, ਜਦੋਂ ਚੱਕੀਆਂ ਆਪੀ ਚੱਲਣ ਲੱਗ ਗਈਆਂ ਸੀ, ਲੜਾਈਆਂ ਚੱਲ ਰਹੀਆਂ ਉਦੋਂ ਦੀਆਂ। ਸਰਬੰਸ ਵਾਰੇ ਗੁਰੂ ਸਾਹਿਬ ਨੇ। ਸੋ ਵੀਰੋ, ਇਹ ਪੰਜਾਬ ਦੀ ਧਰਤੀ ਐਸੀ ਬਰਕਤ ਵਾਲੀ ਧਰਤੀ ਹੈ, ਕੋਈ ਬੰਦਾ ਇੱਥੇ ਆ ਜੇ ਕੰਮਕਾਰ ਕਰਨ, ਭੁੱਖਾ ਨਹੀਂ ਮਰ ਸਕਦਾ। ਇੱਥੇ ਵੀਹ ਰੁਪਈਆਂ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਧੂਆਂ ਨੂੰ ਛਕਾਇਆ ਸੀ, ਉਹ ਵੀਹ ਰੁਪਈਆਂ ਦਾ ਵਿਆਜ ਹੀ ਨਹੀਂ ਮੁੱਕ ਰਿਹਾ। ਚਾਹੇ ਤੁਰਕੀ 'ਚ ਭੁਚਾਲ ਆ ਜੇ, ਚਾਹੇ ਦੁਨੀਆ 'ਚ ਕਿਤੇ ਕੋਈ ਆਫਤ ਆ ਜੇ, ਰੈੱਡ ਕਰਾਸ ਪਹੁੰਚੇ ਨਾ ਪਹੁੰਚੇ, ਸਾਡਾ ਲੰਗਰ ਲੱਗ ਜਾਂਦਾ ਉੱਥੇ ਪਹਿਲਾਂ। ਕਾਰਨ ਅਸੀਂ ਬਸ ਸਾਨੂੰ ਉਹਨਾਂ ਨੇ ਪ੍ਰੇਰਣਾ ਦਿੱਤੀ ਹੋਈ ਹੈ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ। ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ। ਹੁਣ ਬੈਂਗਣਾਂ ਦੀ ਤਰੀ ਹੋਈ ਮਿਲੂਗੀ ਬਾਈ ਜੀ। ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣਦੀ ਖਾਣੀ ਪੈਣੀ ਆ ਹੁਣ ਤਾਂ, ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਜੇਲ੍ਹ ਤਾਂ ਪਤਾ ਹੀ ਹੈ, ਬੈਂਗਣਾਂ ਦੀ ਤਰੀ, ਆਲੂਆਂ ਦੀ ਸਬਜ਼ੀ। ਆਲੂਆਂ ਦੀ ਸਬਜ਼ੀ ਨੂੰ ਚਾਹ ਪਾਉਣੀ ਨਾ ਪਾਉਣਾ ਪੈਂਦਾ ਵੀ ਜੀ ਆਲੂ ਖਿਆ ਜੇ ਵਿੱਚੋਂ।